ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਮਣੀ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਵੀਰੇ ਆਪਣਾ।
ਮੋਬਾਈਲ ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਸਤਾਰਾਂ ਸੱਤ ਸੌ ਦਸ।
ਜਿਹੜੀ ਵੀਰੇ ਆਪਾਂ ਵੈੜ ਦੇਖੀ ਇਹਨੇ, ਸੂਆ ਕਿਹੜਾ?
ਤੀਜਾ ਸੂਆ ਭਰਾ ਇਹ।
ਤੀਜਾ ਸੂਆ ਸੂੰਦੀ ਆ, ਉਹਨੇ ਭਲਾ ਪਾਈ ਖੜੀ ਆ ਹਨਾ?
ਭਲਾ ਇਹ ਪਾਈ ਖੜੀ ਆ ਭਰਾ ਹੁਣ।
ਠੀਕ ਹੈ, ਕਿਆ ਇੱਕ ਦਿਨ ਸੂਣ ਚ ਬਾਕੀ ਆ?
ਸੂਈ ਦਸ ਦਿਨ ਬਾਕੀ ਪਏ ਨੇ ਵੀਰੇ ਹਜੇ।
ਦਸ ਦਿਨ ਸੂਣ ਚ ਬਾਕੀ, ਤੇ ਦੁੱਧ ਅੰਦਾਜ਼ਾ ਲਾ ਸਕੀਏ ਆਪਾਂ ਕਿੰਨਾ ਕੁ ਦੇ?
ਦੁੱਧ ਵੀਹ ਕਿਲੋ ਦਿੱਤਾ ਬਈ ਆਪਣੇ ਕੋਲੇ ਇਹਨੇ ਦੂਜੇ ਸੂਏ।
ਠੀਕ ਆ, ਆਪਣੇ ਕੋਲੇ ਸੀਗੀ।
ਆਪਣੇ ਕੋਲੇ ਦੂਜੇ ਸੂਏ ਬਈ।
ਵੀਹ ਕਿਲੋ ਦੁੱਧ ਆਪਾਂ ਚੋਇਆ ਇਹਦਾ, ਤੇ ਇਸ ਵਾਰ ਆਪਾਂ ਜੱਟ ਸੌਦਾ ਲਾ ਕੇ ਚੱਲੀਏ, ਕਿੰਨਾ ਦੁੱਧ ਮੰਨ ਕੇ?
ਹਾਂ, ਚੋਇਆ ਇਹਦਾ ਬਈ ਹੱਥ। ਬਈ ਬਾਈ ਤੇਈ ਕਿਲੋ ਮੰਨ ਕੇ ਚੱਲੇ ਬੰਦਾ, ਆਪਾਂ ਵੀਹ ਕੀ ਦੇਵਾਂਗੇ ਤਾਂ ਜਾਂ ਆਪਣੇ ਵੀਹ ਦਿੱਤਾ ਗਾ, ਹਾਂ ਵੀਹ ਪਾ ਦੂ।
ਠੀਕ ਹੈ, ਵੀਹ ਕਿਲੋ ਪਾ ਦੂਗੀ ਹਨਾ? ਤੇ ਚੋਣ ਚਵਾ ਧਾਰਾਂ ਦੀ ਓਕੇ ਸੀ?
ਤਾਰਾ ਦੀ ਓਕੇ ਜਾ ਨੇ ਗਰੰਟੀ ਹੈ ਭਰਾ ਆਪਣੀ।
ਠੀਕ ਹੈ। ਸੋ ਆਹ ਥਣ ਵਗੈਰਾ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਥੋੜੇ ਭਲਾ ਹੈਗੇ ਪੰਜਾਂ ਵੀ ਹਨਾ?
ਭਰਾ
ਤੇ ਰੇਂਜ ਇਹਦੀ ਕਿੰਨੀ ਕੁ ਮੁੱਲ ਇਹਦਾ?
ਇਹਦਾ ਮੁੱਲ ਲੈਣ ਨਹੀਂ ਪਚਵੰਜਾ ਹਜ਼ਾਰ ਗੁੰਜਾਇਸ਼ ਕਰਦਾ ਜੀ ਮਾਨ।
ਗੁੰਜਾਇਸ਼ ਹੋ ਜੂਗੀ? ਤੋਰੀ ਭਰਾ ਬਾਹਰ ਨੂੰ। ਸੋ ਵੀਰੋ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਤੀਸਰਾ ਸੂਆ ਸੂੰਦੀ ਪਈ ਆ। ਰੇਟ ਵੀਰ ਨੇ ਕੀਤਾ ਪਚਵੰਜਾ ਹਜ਼ਾਰ ਰੁਪਈਆ, ਦਿਨ ਕੁਝ ਕੁ ਲੈਂਦੀ ਆ ਤੇ ਵੀਹ ਕਿਲੋ ਤੋਂ ਪਾਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਕੱਦ ਕਾਠ ਹੈਗਾ, ਖੈਰ ਜਿੰਦ ਜਾਣ ਹੈਗੀ। ਤੇ ਬਾਕੀ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ। ਦਿਨ ਕੁਝ ਕੁ ਸੂਣ ਚ ਬਾਕੀ ਆ। ਸੋ ਘਰੇਲੂ ਵੀਰ ਦੀ ਬੈੜ ਆ, ਦੂਜਾ ਸੂਆ ਵੀਰ ਕਹਿੰਦਾ ਆਪਣੀ ਬੈੜ ਘਰੇ ਚੋਈ ਵੀ ਆ ਜਿਵੇਂ ਮਾਲਕ ਦੇ ਦੱਸਣ ਅਨੁਸਾਰ। ਸੋ ਪਚਵੰਜਾ ਹਜ਼ਾਰ ਰੁਪਇਆ ਕੀਮਤ ਆ, ਸੌਦਾ ਤੁਸੀਂ ਆਪਦੀ ਪਸੰਦ ਨਾਲ ਕਰਨਾ। ਤੇ ਵੀਰੇ ਪਚਵੰਜਾ ਚ ਮਾਨਤਾਨ ਕਰ ਦਾਂਗੇ ਆਪਾਂ, ਮਤਲਬ ਜਿਹੜਾ ਆ ਗਿਆ ਆਪਾਂ ਬੈਠ ਦੇ ਕੇ ਤੋਰਾਂਗੇ।
ਮਾਨ ਤਾਨ ਹੋ ਜੂ ਵੀਰੇ ਪਚਵੰਜਾ। ਬੈਠ ਦੇ ਕੇ ਤੋਰਾਂਗੇ।
ਤੇ ਨੰਬਰ ਬੋਲੀ ਭਰਾ ਦੁਬਾਰੇ ਆਪਣਾ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਠੀਕ ਆ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।